ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪਹਿਲਾ। ਜਿਤ ਦਰ ਵਸਹਿ ਕਵਨ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਜਿਸ ਦਰ ਕਾਰਨ ਫਿਰਾ ਉਦਾਸੀ, ਸੋ ਦਰ ਕੋਈ ਆਏ ਕਹੈ। ਕਿਨ ਬਿਧ ਸਾਗਰ ਤਰੀਐ, ਜੀਵਤਿਆ ਨਹਿ ਮਰੀਐ। ਰਹਾਉ। ਦੁਖ ਦਰਵਾਜਾ ਰੋਹ ਰਖਵਾਲਾ, ਆਸਾ ਅੰਦੇਸਾ ਦੋਏ ਪਟ ਜੁੜ- ਜੜੇ।
ਦੋਏ ਤੇ ਠਮਕ ਲੱਗ ਜੇਗੀ। ਆਸਾ ਅੰਦੇਸਾ ਦੋਏ ਪਟ ਜੜੇ।
ਆਸਾ ਅੰਦੇਸਾ ਦੋਏ ਪਟ ਜੜੇ।
ਹਾਂ, ਪਟ ਪਦ ਨਾ ਦਰਮਿਆਨਾ ਜਿਹਾ ਬੋਲਣਾ ਹੈ, ਪਟ ਪਟ ਜੜੇ।
ਮਾਇਆ ਜਲ ਖਾਈ ਪਾਣੀ ਘਰ ਬਾਧਿਆ, ਸਤ ਕੈ ਆਸਣ ਪੁਰਖ ਰਹੈ। ਕਿੰਤੇ ਨਾਮਾ ਅੰਤ ਨਾ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਜਬ ਆਸਾ ਅੰਦੇਸਾ ਤਬ ਹੀ, ਕਿਉ ਕਰ ਏਕ ਕਹੈ।
ਜਬ ਆਸਾ ਇੱਥੇ ਠਮਕ, ਅੰਦੇਸਾ ਤਬ ਹੀ, ਤਬ ਹੀ ਪਾਠ ਇਕੱਠੇ ਹੀ ਹੈ, ਇੱਥੇ ਵਿਸਰਾਮ ਹੈ। ਕਿਉ ਕਰ ਏਕ ਕਹੈ।
ਆਸਾ ਭੀਤਰ ਰਹਿ ਨਿਰਾਸਾ, ਤਉ ਨਾਨਕ ਏਕ ਮਿਲੈ। ਇਨ ਬਿਧ ਸਾਗਰ ਤਰੀਐ, ਜੀਵਤਿਆ ਇਉ ਮਰੀਐ। ਰਹਾਉ ਦੂਜਾ।
ਰਾਮ ਕਲੀ ਮਹੱਲਾ ਪਹਿਲਾ। ਸੁਰਤ ਸ਼ਬਦ ਸਾਖੀ ਮੇਰੀ ਸਿੰਗੀ, ਬਾਜੈ ਲੋਕ ਸੁਣੇ। ਸੁਰਤ ਸ਼ਬਦ ਸਾਖੀ ਇਥੇ ਠਮਕ, ਮੇਰੀ ਸਿੰਗੀ ਇਥੇ ਵਿਸਰਾਮ ਹੈ। ਬਾਜੈ ਲੋਕ ਸੁਣੇ। ਪਤ ਝੋਲੀ ਮੰਗਣ ਕੈ ਤਾਈ, ਭੀਖਿਆ ਨਾਮ ਪੜੇ। ਪਤ ਝੋਲੀ ਇਥੇ ਠਮਕ, ਮੰਗਣ ਕੈ ਤਾਈ ਇਥੇ ਵਿਸਰਾਮ। ਭੀਖਿਆ ਨਾਮ ਨਹੀਂ ਕਹਿਣਾ, ਭੀਖਿਆ ਇੱਥੇ ਯਮਕ ਲਾ ਦੇਣੀ ਹੈ। ਨਾਮ ਪੜੇ, ਪੜੇ ਪਦ ਪੋਲਾ ਹੀ ਉਚਾਰਨ ਕਰਨਾ, ਪੜੇ ਨਹੀਂ ਕਹਿਣਾ। ਬਾਬਾ ਗੋਰਖ ਜਾਗੈ, ਗੋਰਖ ਸੋ ਜਿਨ ਗੋਏ ਉਠਾਲੀ। ਕਰਤੇ ਬਾਰ ਨ ਲਾਗੈ, ਕਰਤੇ ਬਾਰ ਨ ਲਾਗੈ। ਰਹਾਉ। ਪਾਣੀ ਪ੍ਰਾਣ ਪਵਨ ਬੰਧ ਰਾਖੇ, ਚੰਦ ਸੂਰਜ ਮੁਖ ਦੀਏ।
ਮਰਨ ਜੀਵਨ ਕਉ ਧਰਤੀ ਦੀਨੀ, ਏਤੇ ਗੁਣ ਵਿਸਰੇ। ਸਿੱਧ ਸਾਧਿਕ ਅਰ ਜੋਗੀ ਜੰਗਮ, ਪੀਰ ਪੁਰਸ ਬਹੁ ਤੇਰੇ। ਜੇ ਤਿਨ ਮਿਲਾ ਤਾ ਕੀਰਤ ਆਖਾ, ਤਾ ਮਨ ਸੇਵ ਕਰੇ। ਜੇ ਤਿਨ ਮਿਲਾ ਤਾ ਕੀਰਤ ਆਖਾ, ਇੱਥੇ ਵਿਸਰਾਮ, ਤਾ ਮਨ ਸੇਵ ਕਰੇ। ਕਾਗਦ ਲੂਣ ਰਹੈ ਘ੍ਰਿਤ ਸੰਗੇ, ਪਾਣੀ ਕਮਲ ਰਹੈ। ਕਾਗਦ ਲੂਣ ਇੱਥੇ ਠਮਕ, ਰਹੈ ਘ੍ਰਿਤ ਉਚਾਰਨ ਕਰਨਾ, ਇਸ ਨੂੰ ਘਿਰਤ ਨਹੀਂ ਕਹਿਣਾ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ। ਰਹੈ ਘ੍ਰਿਤ ਸੰਗੇ, ਇੱਥੇ ਵਿਸਰਾਮ, ਪਾਣੀ ਇੱਥੇ ਯਮਕ ਲਾ ਦੇਣੀ ਹੈ, ਕਮਲ ਰਹੈ। ਐਸੇ ਭਗਤ ਮਿਲੈ ਜਨ ਨਾਨਕ, ਤਿਨ ਜਮ ਕਿਆ ਕਰੈ।
ਰਾਮਕਲੀ ਮਹੱਲਾ ਪਹਿਲਾ। ਸੁਣ ਮਛਿੰਦਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹਿ ਡੋਲੇ।
ਇਹ ਕਰੇ ਪਦ ਤੇ ਵਿਸਰਾਮ ਹੈ।
ਐਸੀ ਜੁਗਤ ਜੋਗ ਕੋ ਪਾਲੇ। ਐਸੀ
ਐਸੀ ਜੁਗਤ ਜੋਗ ਕੋ ਪਾਲੇ।
ਆਪ ਤਰੈ ਸਗਲੇ ਕੋਲ ਤਾਰੇ।
ਆਪ ਤਰੈ ਸਗਲੇ ਕੋਲ ਤਾਰੇ।
ਸੋ ਅਵਧੂਤ ਐਸੀ ਮਤ ਪਾਵੈ, ਅਹਨਿਸ ਸੁਨ ਸਮਾਧ ਸਮਾਵੈ। ਰਹਾਉ। ਭਿਖਿਆ ਭਾਇ ਭਗਤ ਭੈ ਚੱਲੈ।
ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਭਿੱਖਿਆ, ਇੱਥੇ ਵਿਸਰਾਮ ਲਾ ਦੇਣਾ। ਭਿੱਖਿਆ ਪਦ ਕਸ ਕੇ ਬੋਲਣਾ, ਭਿਖਿਆ ਨਹੀਂ ਕਹਿਣਾ। ਭਿੱਖਿਆ ਭਾਏ ਭਗਤ ਭੈ ਚੱਲੈ,
ਭਿਖਿਆ ਭਾਇ ਭਗਤ ਭੈ ਚੱਲੈ।
ਯਾਨੀ ਭਿੱਖਿਆ ਇਹ ਹੋਵੇ ਕਿ ਭਗਤੀ ਭਾਵ ਅਤੇ ਵਾਹਿਗੁਰੂ ਜੀ ਦੇ ਭੈ ਦੇ ਵਿੱਚ ਚੱਲੇ।
ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ।
ਤ੍ਰਿਪਤ ਪਦ ਤੇ ਵਿਸਰਾਮ ਹੈ, ਅਮੁੱਲੇ ਕਸ ਕੇ ਬੋਲਣਾ।
ਧਿਆਨ ਰੂਪ ਹੋਇ ਆਸਣ ਪਾਵੈ, ਸਚ ਨਾਮ ਤਾੜੀ ਚਿਤ ਲਾਵੈ। ਨਾਨਕ ਬੋਲੇ ਅੰਮ੍ਰਿਤ ਬਾਣੀ, ਸੁਣ ਮਾਛਿੰਦਰਾ ਔਧੂ ਨਿਸਾਣੀ।
ਨੀਸਾਣੀ ਬਿਆਰੀ ਨਾਲ।
ਸੁਣ ਮਾਛਿੰਦਰਾ ਔਧੂ ਨਿਸਾਣੀ। ਆਸਾ ਮਾਹਿ ਨਿਰਾਸ ਵਿਲਾਏ, ਨਿਹਚਉ ਨਾਨ
ਨਿਹਚਉ ਨਾਨਕ।
ਨਿਹਚਉ ਨਾਨਕ ਕਰਤੇ ਪਾਏ। ਪ੍ਰਣਵਤ ਨਾਨਕ ਅਗਮ ਸੁਣਾਏ। ਗੁਰ ਚੇਲੇ ਕੀ ਸੰਧ ਮਿਲਾਏ। ਦੀਖਿਆ ਦਾਰੂ ਭੋਜਨ ਖਾਏ, ਛੇ ਦਰਸ਼ਨ ਕੀ ਸੋਝੀ ਪਾਏ।
ਛੇ ਛੇ ਦਰਸ਼ਨ ਕੀ ਸੋਝੀ ਪਾਏ।
ਰਾਮ ਕਲੀ ਮਹੱਲਾ ਪਹਿਲਾ। ਹਮ ਡੋਲਤ ਬੇੜੀ ਪਾਪ ਭਰੀ ਹੈ।
ਹਮ ਡੋਲਤ, ਇਥੇ ਠਮਕ, ਬੇੜੀ ਪਾਪ ਭਰੀ ਹੈ।
ਪਵਨ ਲੱਗੈ ਮਤ ਜਾਈ। ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਦੇਹ ਵਡਿਆਈ। ਗੁਰ ਤਾਰ ਤਾਰਨ ਹਾਰਿਆ।
ਇਹ ਪਿੱਛੇ ਪਦ ਹੈ ਨਿਹਚੋ, ਹਾਹਾ ਵਿੱਚ ਬੋਲਣਾ, ਨਿਚੋ ਨਹੀਂ ਕਹਿ ਦੇਣਾ। ਨਿਹਚੋ ਦੇਹ ਵਡਿਆਈ।
ਦੇਹ ਭਗਤ ਪੂਰਨ ਅਵਨਾਸੀ, ਹਉ ਤੁਝ ਕੋ ਬਲਿਹਾਰਿਆ। ਰਹਾਉ। ਸਿੱਧ ਸਾਧਿਕ ਜੋਗੀ ਅਰ ਜੰਗਮ, ਏਕ ਸਿੱਧ ਜਿਨੀ ਧਿਆਇਆ। ਪਰਸਤ ਪੈਰ ਸਿੱਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਜਾਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੈ ਸ਼ਬਦ ਨਬੇਰਾ।
ਰਾਮ ਕਲੀ ਮਹੱਲਾ ਪਹਿਲਾ। ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘਹਿ ਜੇਤ। ਅੰਤਰ ਭਾਹਿ ਤਿਸੈ ਤੂ ਰਖ।
ਅੰਤਰ ਭਾਹਿ ਤਿਸੈ ਤੂੰ ਰੱਖ, ਭਾਹਿ ਤੇ ਵਿਸਰਾਮ ਹੈ।
ਅੰਤਰ ਭਾਹਿ ਤਿਸੈ ਤੂ ਰਖ। ਅਹਨਸ ਦੀਵਾ ਬਲੈ ਅਥਕ।
ਇਹ ਅਹਨਿਸ ਪਦ ਤੇ ਵਿਸਰਾਮ ਲਾਉਣਾ ਹੈ। ਅਹਨਿਸ ਦੀਵਾ ਬਲੈ ਅਥੱਕ।
ਅਹਨਿਸ ਦੀਵਾ ਬਲੈ ਅਥਕ।
ਹਾਂ, ਦੀਵਾ ਬਲੈ ਇੱਥੇ ਥੋੜਾ ਠਹਿਰਾ ਦੇ ਦੇਣਾ। ਅਥੱਕ ਕਸ ਕੇ ਬੋਲਣਾ, ਅਥਕ ਨਹੀਂ ਕਹਿਣਾ ਹੈ।
ਐਸਾ ਦੀਵਾ ਨੀਰ ਤਰਾਇ, ਜਿਤ ਦੀਵੈ ਸਭ ਸੋਝੀ ਪਾਏ। ਰਹਾਉ। ਹੱਛੀ ਮਿੱਟੀ ਸੋਝੀ ਹੋਏ।
ਹੱਸ਼ੀ ਨਹੀਂ ਕਹਿਣਾ ਛੱਛਾ ਲਾ ਕੇ, ਹੱਛੀ ਛੱਛਾ ਬੋਲਣਾ ਹੈ। ਹੱਛੀ ਮਿੱਟੀ, ਇੱਥੇ ਵਿਸਰਾਮ, ਸੋਝੀ ਹੋਏ।
ਤਾ ਕਾ ਕੀਆ ਮਾਨੈ ਸੋਇ। ਕਰਨੀ ਤੇ ਕਰ ਚੱਕੋ ਢਾਲ, ਐਥੈ ਉਥੈ ਨਿਭਹੀ ਨਾਲ।
ਆਪੇ ਨਦਰ ਕਰੇ ਜਾ ਸੋਇ। ਗੁਰਮੁਖ ਵਿਰਲਾ ਬੂਝੈ ਕੋਇ।
ਗੁਰਮੁਖ ਵਿਰਲਾ ਬੂਝੈ ਕੋਇ।
ਨਜ਼ਰ ਕਰੇ।
ਹਾਂਜੀ, ਕਰੇ ਤੇ ਲਾ ਦੋ ਵਿਸਰਾਮ।
ਤਿਤ ਘਟ ਦੀਵਾ ਨਿਹਚਲ ਹੋਇ। ਪਾਣੀ ਮਰੈ ਨਾ ਬੁਝਾਇਆ ਜਾਏ।
ਬੁਝਾਇਆ ਪਦੇ ਪੋਲਾ ਹੀ ਬੋਲਣਾ। ਪਾਣੀ ਮਰੈ ਨਾ ਬੁਝਾਇਆ ਜਾਏ।
ਐਸਾ ਦੀਵਾ ਨੀਰ ਤਰਾਏ। ਡੋਲੇ ਵਾਉ ਨਾ ਵੱਡਾ ਹੋਏ। ਜਾਪੈ ਜਿਉ
ਜਾਪੈ ਪਦ ਤੇ ਵਿਸਰਾਮ।
ਜਾਪੈ ਜਿਉ ਸਿੰਘਾਸਣ ਲੋਏ।
ਹਾਂ, ਸਿੰਘਾਸਣ ਟਿੱਪੀ ਨਾਲ ਕਸ ਕੇ ਘੱਗਾ ਵਿੱਚ ਬੋਲਣਾ, ਸਿੰਘਾਸਣ ਲੋਏ।
ਖੱਤਰੀ ਬ੍ਰਾਹਮਣ ਸੂਦ ਕੇ ਵੈਸ ਨਿਰਤ ਨਾ ਪਾਈਆ ਗਣੀ ਸਹੰਸ।
ਇਹ ਗਣੀ ਵੱਖਰਾ ਪਾਠ ਬੋਲਣਾ ਹੈ, ਸਹੰਸ ਵੱਖਰਾ ਬੋਲਣਾ ਹੈ। ਗਣੀਸ ਐ ਨਹੀਂ ਬੋਲਣਾ ਨਾ, ਗਣੀ ਸਹੰਸ, ਗਣੀ ਸਹੰਸ।
ਐਸਾ ਦੀਵਾ ਬਾਲੇ ਕੋਇ। ਨਾਨਕ ਸੋ ਪਾਰੰਗਤ ਹੋਏ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਸੋ ਪਾਰੰਗਤ ਹੋਏ। ਰਾਮ ਕਲੀ ਮਹੱਲਾ ਪਹਿਲਾ। ਤੁਧ ਨੂੰ ਨਿਵਣਾ ਮੰਨਣ ਤੇਰਾ ਨਾਉ, ਸਾਚ ਭੇਟ ਬੈਸਣ ਕਉ ਥਾਉ। ਸਤ ਸੰਤੋਖ ਹੋਵੈ ਅਰਦਾਸ, ਤਾ ਸੁਣ ਸੱਦ ਬਹਾਲੇ ਪਾਸ। ਸੱਦ ਕਸ ਕੇ ਬੋਲਣਾ, ਤਾ ਸੁਣ ਸੱਦ ਬਹਾਲੇ ਪਾਸ। ਨਾਨਕ ਬਿਰਥਾ ਕੋਇ ਨਾ ਹੋਏ। ਇਹ ਨਾਨਕ ਪਦ ਤੇ ਵਿਸਰਾਮ ਲਾ ਦਿੱਤਾ। ਐਸੀ ਦਰਗਹ ਸਾਚਾ ਸੋਏ। ਰਹਾਉ। ਪ੍ਰਾਪਤ ਪੋਤਾ ਕਰਮ ਪਸਾਉ, ਤੂੰ ਦੇਵਹਿ ਮੰਗਤ ਜਨ ਚਾਉ। ਭਾਡੈ ਭਾਉ ਪਵੈ ਤਿਤ ਆਏ, ਧੁਰ ਤੈ ਛੋਡੀ ਕੀਮਤ ਪਾਏ। ਜਿਨ ਕਿਛ ਕੀਆ ਸੋ ਕਿਛ ਕਰੈ, ਆਪਣੀ ਕੀਮਤ ਆਪੇ ਧਰੈ। ਗੁਰਮੁਖ ਪ੍ਰਗਟ ਹੁਆ ਹਰ ਰਾਏ, ਨਾ ਕੋ ਆਵੈ ਨਾ ਕੋ ਜਾਏ। ਇਹ ਨਾ ਕੋ ਆਵੈ ਨਾ ਕੋ ਜਾਏ ਨਹੀਂ ਕਹਿਣਾ, ਦੋਵੇਂ ਨਾ ਪਦਾਂ ਤੇ ਯਮਕ ਲਾ ਦੇਣੀ।
ਲੋਕ ਧਿਕਾਰ ਕਹੈ ਮੰਗਤ ਜਨ, ਮਾਗਤ ਮਾਨ ਨਾ ਪਾਇਆ। ਲੋਕ ਧਿਕਾਰ ਕਹੈ, ਇੱਥੇ ਠਮਕ, ਮੰਗਤ ਜਨ, ਇੱਥੇ ਵਿਸਰਾਮ ਹੈ। ਮਾਗਤ ਇੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਮਾਗਤ ਮਾਨ ਨਾ ਪਾਇਆ। ਸਹਿ ਕੀਆ ਗੱਲਾ ਦਰ ਕੀਆ ਬਾਤਾ, ਤੈ ਤਾ ਕਹਿਣ ਕਹਾਇਆ। ਇਹ ਸਹਿ ਵੱਖਰਾ ਬੋਲਣਾ ਹੈ। ਸਹਿ ਕੀਆ ਗੱਲਾ, ਗੱਲਾ ਕਸ ਕੇ ਬੋਲਣਾ ਹੈ। ਇੱਥੇ ਠਮਕ ਹੈ। ਦਰ ਕੀਆ ਇਕੱਠਾ ਨਹੀਂ ਕਹਿਣਾ ਹੈ। ਦਰ ਕੀਆ ਬਾਤਾ, ਇੱਥੇ ਵਿਸਰਾਮ ਹੈ। ਤੈ ਤਾ ਇਕੱਠਾ ਨਹੀਂ ਕਹਿਣਾ, ਤੈ ਤਾ ਇਉਂ ਲਮਕਾ ਕੇ ਬੋਲਣਾ ਹੈ। ਤੈ ਤਾ ਕਹਿਣ ਕਹਾਇਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।